ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੱਗੇ ਕੋਲੇ ਪਿੰਡ ਚੌਕੇ ਪਹੁੰਚੇ ਆ ਜੀ। ਦੋ ਤਿੰਨ ਤੁਹਾਨੂੰ ਸੂਈਆਂ ਸਵਾਈਆਂ ਬਹਿੜਾ ਦਿਖਾਵਾਂਗੇ, ਟੌਪ ਕਲਾਸ ਆ ਜੀ। ਠੀਕ ਹੈ ਜੀ।
ਤਿੰਨਾਂ ਮਗਰ ਬੱਚੀਆਂ ਜੀ, ਬੱਚੀਆਂ
ਤਿੰਨਾਂ ਮਗਰ ਬੱਚੇ ਬੱਚੀਆਂ, ਓਕੇ। ਇੱਕ ਮਗਰ ਬੱਚਾ ਜੀ ਵਿਚਾਲੜੀ ਮਗਰ, ਦੋ ਮਗਰ ਹੈਗੀਆਂ ਬੱਚੀਆਂ ਸੂਈਆਂ ਸਵਾਈਆਂ। ਕਿੰਨਾ ਕੁ ਦੁੱਧ ਰੈਡੀ ਉਹ ਵੀ ਬਾਈ ਜੀ ਤੋਂ ਪੁੱਛਾਂਗੇ।
ਐਰ ਸ਼ਹਿਰ ਬਾਈ।
ਹਾਂ ਵਾਕਈ। ਤੇ ਸਤਿ ਸ਼੍ਰੀ ਅਕਾਲ ਬਾਈ ਬੱਗੇ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਇਕਾਹਠ ਬਾਈ ਚੌਵੀ ਛੇ ਸੱਤਰ, ਪਿੰਡ ਚੌਕੇ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾੜਾ।
ਪਿੰਡ ਆਪਣਾ ਜੀ ਨੇੜੇ
ਨੇੜੇ ਆਪਣੇ ਰਾਮਪੁਰਾ ਵੀ ਬਾਈ, ਬੱਲੋ ਖੋਖਰ ਬਦਿਆਲਾ ਵੀ ਨੇੜੇ ਹੈ ਜੀ, ਢਾਬਾ ਵੀ ਨੇੜੇ ਹੈ।
ਤੇ ਤੇ ਤਪਾ। ਕਿਵੇਂ ਰਿਹਾ ਪਰਸੋਂ ਵਾਲੀ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਬਾਈ, ਦੋ ਘੰਟੇ ਮਾਲ ਵੇਚੇ।
ਬੈਗ ਓਕੇ। ਤੇ ਅੱਜ ਫੇਰ ਤਿੰਨ ਲਿਆਏ।
ਤਿੰਨ ਬੈੜਾਂ ਬਾਈ ਸੂਈ ਸੂਈਆਂ, ਆਹ ਰਾਤ ਸੂਈ ਆ ਬੈੜਾ, ਉਹ ਭਰਲੀ ਵੀ ਰਾਤ ਸੂਈ ਹੈ।
ਹੂੰ ਹੂੰ ਦੋ ਮਗਰ ਬੱਚੀਆਂ, ਇੱਕ ਮਗਰ ਹੈਗਾ, ਇੱਕ ਮਗਰ ਹੈਗਾ ਬੱਚਾ।
ਹਾਂ, ਆਹ ਪਰਸੋਂ ਸੂਈ ਹੈ। ਹਾਂ, ਇਹਦੇ ਮਗਰ ਐ ਸ਼ਹਿਰ ਬੱਚੀ ਹੈ।
ਜਿਹੜੀ ਆਪਾਂ ਐਰ ਸ਼ਹਿਰ ਬੈਠ ਤੇ ਐਰ ਸ਼ਹਿਰ ਬੱਚੀ ਦੇਖੀ ਜਾਂਦੇ ਆ, ਖੋਲੋ ਜਿਹਨੂੰ ਬਾਹਰ ਨੂੰ ਤੋਰਾ ਕਰਾਈਏ ਚੈੱਕ।
ਹਾਂ, ਇਹ ਬਾਈ ਰਾਤ ਸੂਈ ਹੈ
ਰਾਤ ਸੂਪੀ ਤੇ ਕਿੰਨੇ ਕੁ ਦਿਨ ਆ ਦੁੱਧ ਬਹੁਤਾ ਕਿੰਨਾ ਕੁ ਹੁਣ ਬਾਈ?
ਬਾਈ। ਦੁੱਧ ਹੁਣ ਹੁਣ ਚੌਦਾਂ ਪੰਦਰਾਂ ਕਿਲੋ।
ਰਾਤ ਸੂਪੀ ਤੇ ਮਗਰ ਫਿਰ ਬੱਚੀ ਬਹੁਤ ਪਿਆਰੀ ਆ ਗਈ।
ਬਾਲੀ ਘੈਂਟ ਬੱਚੀ ਹੈ ਬਾਈ, ਐਰ ਸ਼ਹਿਰ ਹੀ ਬੱਚੀ ਹੈ ਮਗਰੀ।
ਹੂੰ ਐਰ ਸ਼ਹਿਰ ਹੀ ਬੱਚੀ ਆ ਗਈ ਜੀ।
ਦਿਖਾਈ ਦੇਖ ਬੱਚੀ ਬਾਈ ਇੱਧਰ, ਕੁਆਲਿਟੀ ਆ ਜਮਾ ਯਾਰ, ਇੱਕ ਨੰਬਰ।
ਹੂੰ ਦੇਖ ਲਈ, ਚੰਗੀਆਂ ਬੱਚੀਆਂ ਚ ਆ ਗਈ ਹਨਾ, ਤੇ ਬੈੜ ਵੀ ਚੰਗੀਆਂ ਚ ਆ ਗਈ।
ਹਾਂ ਹਾਂ,
ਸੂਆ ਬਾਈ ਦੂਜਾ ਬੈੜ ਦਾ।
ਜਮਾ ਬਾਈ ਦੂਜਾ ਰਜੇ ਨਾਲ।
ਓਕੇ ਲੈ ਚਲੋ ਜੀ।
ਕੱਦ ਕੁੱਦ ਦਿਖਾ ਯਾਰ ਬੈਠਦਾ ਤੂੰ, ਦੇਖ ਦੇਖ
ਕੱਦ ਕੁੱਦ ਚੰਗੇ ਕੱਦ ਕਾਠ ਦੀ, ਚੰਗੀ ਸ਼ਾਈਨਿੰਗ ਜੀ, ਚੰਗਾ ਆ ਗਿਆ ਪ੍ਰਿੰਟ। ਆਹ ਦੇਖੋ ਜੀ।
ਬਾਈ, ਲੇਵਾ ਲੂਵਾ ਯਾਰ ਲੰਮੀ ਲੰਮੀ ਬਾਹਲੀ ਆ ਬੈੜ,
ਹੂੰ ਬਾਕੀ ਦਾ ਫਿਟਿੰਗ ਵਾਲਾ ਲੇਵਾ ਹਨਾ।
ਨਜਾਇਜ਼ ਬਾਈ। ਹਾਂ, ਥਣ ਕੋਲੋਂ ਕੋਲੋਂ ਦਿਖਾ ਥਣ ਬਾਈ, ਚਾਰੇ ਇਧਰਲੇ ਪਾਸੇ ਲੇਵਾ ਜਮਾ ਨਹੀਂ ਓਕੇ ਆਸਾ
ਹੂੰ ਆਹ ਦੇਖੋ ਜੀ, ਜਮਾ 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 ਦਿਖਾਤੇ ਆ ਵੀਰੇ। ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਲੈ ਚਲੋ ਜੀ, ਚਾਰ ਚੁਫੇਰੇ ਦੀ ਇੱਕ ਨੰਬਰ।
ਇੱਕ ਨੰਬਰ ਆ ਬਾਈ। ਦੁੱਧ ਤੇਈ ਚੌਵੀ ਕਿਲੋ,
ਬਾਕੀ ਦਾ ਰੀਜਨਲ ਦੂਜਾ ਸੂਆ।
ਲੰਮੀ ਦੇਖ ਯਾਰ ਤੂੰ ਕਿੱਡੀ ਐ
ਹੂੰ ਲੰਮਾਈ ਲੰਮੂਈ ਫੁੱਲ। ਤੇ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂ ਬਾਈ?
ਬਾਈ। ਦੁੱਧ ਦੇਊ ਬਾਈ ਤੇਈ ਕਿਲੋ।
ਬਾਈ ਤੇਈ ਕਿਲੋ। ਆਹ ਦੇਖੋ ਜੀ,
ਹਾਂ, ਚੌਦਾਂ ਕਿਲੋ ਬੋਲਾ ਤਿਆਰ ਆ ਯਾਰ ਹੁਣ।
ਮੋੜ ਲਿਓ ਜੀ।
ਹਾਂ, ਬੱਚੀ ਦਿਖਾ ਦੂੰ ਬਾਈ, ਕਿੰਨੀ ਕੁਆਲਿਟੀ ਦੀ ਹੈ।
ਹੂੰ ਬੱਚੀ ਬੜੀ ਪਿਆਰੀ ਆ ਯਾਰ ਹਨਾ।
ਨਾੜੂਆ ਬਾਈ ਨਾਲ ਹੀ ਆ ਬੱਚੀ ਦੇ।
ਹੂੰ ਆਹ ਦੇਖੋ ਜੀ, ਕਰੋ ਜੀ ਚੈੱਕ।
ਆਈ ਆ ਦੇਖ ਬੈੜ,
ਬਾਕੀ ਰੇ ਨਾਲ ਦੂਜਾ ਸੂਆ, ਚੌਦਾਂ ਕਿਲੋ ਬਾਈ ਕਹਿੰਦਾ ਬੋਲਾ ਇਹਦੇ ਥੱਲੇ ਰੈਡੀ ਆ, ਮਿਣ ਕੇ ਲਿਜਾ ਸਕਦੇ ਹੋ ਤੁਸੀਂ, ਕੋਈ ਐਸਾ ਚੱਕਰ ਨਹੀਂ।
ਦੇਖ ਬਾਈ ਭਾਂਡਾ ਭੁੰਡਾ ਨੇੜੇ ਹੋ ਕੇ ਦਿਖਾ। ਹਾਂ ਲੈ ਬਾ, ਹਾਂ ਬਾਈ ਬਾਹਲੀ ਚੰਗੀ ਉਹ ਆ ਯਾਰ।
ਭਾਂਡਾ ਭੂੰਡਾ ਬਾਕੀ ਤਾਂ ਫਸਿਆ ਫਿਰਦਾ ਹਨਾ ਲੇਵਾ, ਫਾੜੀ ਵਾਲਾ ਆਰਡਰ ਆ। ਲੈ ਲੈ ਚਲੋ ਜੀ ਅੰਦਰ, ਗਾਹਾਂ ਲੈ ਚਲੋ।
ਹੂੰ ਨਹੀਂ, ਕੱਦ ਵੀ ਬਾਹਲਾ ਬੈਠਦਾ ਹੈ ਇਹਦਾ, ਹਜੇ ਤਾਜੀ ਸੂਈ ਕਰਕੇ ਥੋੜੀਆਂ ਜਿਹੀਆਂ।
ਆਹ ਦੇਖੋ ਜੀ। ਹੂੰ ਕੱਦ ਪ੍ਰਿੰਟ। ਹੂੰ ਧਾਰਾ ਮਾਰਦਾ ਫਿਰ।
ਹਾਂ ਹਾਂ ਬਾਈ ਲਾਜ਼ਮੀ ਚਲਾ ਬਾਈ,
ਆਹ ਦੇਖੋ ਵੀਰੋ, ਬੱਚਾ ਆਪਾਂ ਛੱਡਤਾ, ਧਾਰਾਂ ਤੁਹਾਨੂੰ ਕਰਾ ਕੇ ਦੇਵਾਂਗੇ ਚੈੱਕ।
ਬੱਚੀ ਦੀ ਕੁਆਲਿਟੀ ਦਿਖਾ ਯਾਰ, ਇੱਕ ਨੰਬਰ ਆ ਬਾਈ ਯਾਰ ਜਮਾ।
ਤੇ ਬੱਚੀ ਦੇਖ ਯਾਰ ਹਨਾ। ਹੂੰ ਐਰ ਸ਼ਹਿਰ ਨਸਲ ਦੀ ਬੱਚੀ ਆ ਗਈ ਜੀ।
ਹੂੰ ਲੈ ਬਾਈ ਧਾਰਾਂ ਯਾਰ,
ਤੇ ਧਾਰਾਂ ਮਾਰ ਦੇ। ਹੂੰ ਬਾਈ ਦੀਆਂ ਧਾਰਾਂ ਤੋਂ।
ਚੁਆਈ ਦਾ ਯਾਰ ਬਾਈ ਇਹ ਸੌ ਪਰਸੈਂਟ ਆ ਬੱਚੀ ਯਾਰ, ਕੋਈ ਹੱਥ ਵੀ ਨਾ ਲਾਵੇ ਯਾਰ, ਆਪਣੀ ਜ਼ਿੰਮੇਵਾਰੀ ਹੈ ਆਨਲਾਈਨ।
ਹੂੰ ਦੂਜਾ ਚ ਮਾਰੋ, ਮੂਹਰਲਿਆਂ ਚ ਮਾਰੋ ਧਾਰਾਂ।
ਲੈ
ਓਕੇ ਗੱਲਬਾਤ ਜਮਾ ਹਨਾ।
ਬਾਈ ਬਾਹਲੀ ਠੰਡੀ ਐ।
ਓਕੇ ਜੀ।
ਹੁਣ ਦਿਖਾ ਥਾਣੇ ਚਾਰੇ ਦੇਖ ਇਧਰੋਂ ਬਾਈ ਮਾੜਾ ਨੇੜੇ ਦਿਖਾਈ ਥਣ ਬੱਚੀ ਦੇ ਕੱਢਿਆ
ਹੂੰ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਨਹੀਂ, ਥਣ ਥਣ ਪੂਰੇ ਸਿੱਟੇ, ਗੁਲਾਬੀ ਥਣ ਲੱਗਿਆ ਵਾ ਹਨਾ।
ਜਮਾ ਮਹਾ ਥਣ ਤੋਂ ਬਾਹਲਾ ਚੰਗਾ ਯਾਰ, ਦੁੱਧ ਵੀ ਬਾਈ ਦੇ ਕਿਲੋ, ਕੋਈ ਬਾਹਲਾ ਨਹੀਂ ਬੈਠ ਨੂੰ।
ਹੂੰ, ਇਹਦੇ ਕਿੰਨੇ ਪੈਸੇ ਬਾਈ?
ਬਸ ਜਮਾ ਜਾਇਜ਼ ਮੁੱਲ ਹੀ ਕਰੀਏ,
ਜਾਇਜ਼ ਬਾ ਬੱਚੀ ਬੁੱਚੀ ਦੇ ਹਿਸਾਬ ਨਾਲ ਕਰ ਦਿਓ।
ਬਸ ਛਿਹੱਤਰ ਹਜ਼ਾਰ ਲੈ ਲੈ।
ਸੱਤਰ ਤੇ ਛੇ।
ਛੇ।
ਓਕੇ ਜੀ, ਜਾਇਜ਼ ਰੇਟ ਆ ਫਿਰ, ਇਦੂ ਗਾਂਹ ਦਾ ਰੱਬ ਦਾ ਨਾਂ।
ਹਾਂ, ਕੋਈ ਅੱਸੀ ਨਹੀਂ ਮੰਗਦੇ, ਕੋਈ ਪਚਾਸੀ ਨਹੀਂ ਮੰਗਿਆ ਯਾਰ ਹੈ।
ਹੂੰ, ਛਿਹੱਤਰ ਹਜ਼ਾਰ ਤੇਰਾ ਰੇਟ ਜਮਾ ਜਾਇਜ਼ ਆ।
ਹਾਂ,
ਬਾਕੀ ਦੇਖਣ ਵਾਲੇ ਭੈਣ ਭਰਾਵਾਂ ਨੇ ਆਪੇ ਹਿਸਾਬ ਕਿਤਾਬ ਲਾ ਲੈਣਾ। ਤੇ ਹੁਣ ਬਾਈ ਦੋ ਨੰਬਰ ਖੋਲ ਲਿਓ ਇਹਨੂੰ ਵੀ ਮਗਰ।
ਇਹ ਬਾਈ ਪਰਸੋਂ ਸੂਈ ਹੈ, ਬੱਚਾ ਇਹਦੇ ਵੀ ਨਾੜੂਆਂ ਨਾਲ ਹੀ ਆ ਦੇ ਜਮਾ।
ਹਾਂ, ਦਿਸੀ ਜਾਂਦਾ ਨਾੜੂਆ ਨਾਲ, ਤਾਜੀ ਸੂਈ ਵੀ।
ਹਾਂ,
ਸੂਆ ਬਾਈ ਇਹ ਵੀ ਦੂਜੇ।
ਸੂਆ ਵੀ ਬਾਈ ਦੂਜਾ ਰੇ ਨਾਲ।
ਲਿਆਓ ਜੀ। ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਆ ਗਿਆ।
ਇਹਦੇ ਥੱਲੇ ਉਹ ਬਾਈ ਅਠਾਰਾਂ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਦੁੱਧ ਹੁਣ ਤਿਆਰ ਇਹ ਪਰਸੋਂ।
ਕੱਲ ਹੀ ਸੂਈ ਇਹ ਵੀ ਪਰਸੋਂ। ਓਕੇ, ਸਤਾਰਾਂ ਤੋਂ ਅਠਾਰਾਂ ਕਿਲੋ ਬਾਈ ਕਹਿੰਦਾ ਰੈਡੀ।
ਹਾਂ, ਦੇਖ ਫੇਖ
ਲੈ ਚੱਲ। ਹੂੰ, ਫੇਸ ਦੀ ਕੁਆਲਿਟੀ ਚੰਗੀ, ਥਣ ਲੇਵੇ ਦੀ ਚੰਗੀ, ਲੇਵਾ ਲੂਵਾ ਬੜਾ ਫਿਟ।
ਬੱਚੀ ਦਾ ਲੇਵਾ ਦਿਖਾ ਦੂ ਯਾਰ, ਬੈਠਦਾ ਕੋਲੋਂ ਕੋਲੋਂ ਹੋ ਕੇ ਨੇੜੇ ਮਾੜਾ ਜਾ ਹੈ ਜਮਾ।
ਹੂੰ, ਆਹ ਦੇਖੋ ਜੀ। ਹੂੰ,
ਫੇਸ ਵੀ ਬੜਾ ਸੋਹਣਾ ਯਾਰ।
ਗਾਹ ਲੈ ਚੱਲੋ। ਹੂੰ,
ਦੁੱਧ ਬਾਈ ਪੱਚੀ ਕਿਲੋ ਦੀ ਗਾਰੰਟੀ ਆ ਬੈਠ ਦੀ।
ਪੱਚੀ ਕਿਲੋ ਦੀ। ਓਕੇ ਜੀ,
ਹਾਂ, ਜੇ ਬੰਦੇ ਨੇ ਕਿਸੇ ਨੇ ਆਪਣੇ ਨਾਲ ਸੌਦਾ ਕਰਨਾ ਤਾਂ ਵੀ ਚਬਾ ਕੇ ਦੇ ਦੇ ਪੱਚੀ ਕਿਲੋ ਯਾਰ।
ਲੈ ਚਲੋ ਜੀ। ਹੂੰ, ਆਹ ਦੇਖੋ ਜੀ, ਲੇਵਾ ਦੇਖੋ ਹਨਾ,
ਹਾਂ, ਜਿਵੇਂ ਅੱਜ ਤੀਜਾ ਦਿਨ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਤਿਆਰ ਆ ਬਾਈ।
ਤਿਆਰ ਰੈਡੀ ਜਮਾ।
ਹਾਂ,
ਓਕੇ ਜੀ, ਆਹ ਦੇਖੋ ਜੀ ਲੇਵਾ, ਮੈਂ ਕਹਿੰਦਾ ਯਾਰ ਦੇਖੇ ਹੀ ਬਣਦਾ ਲੇਵਾ ਹਨਾ।
ਇਹ ਨਹੀਂ ਗੱਲ ਯਾਰ, ਉਹਨੇ ਬੱਛਰੂ ਬੁੱਛਰੂ। ਹੂੰ ਹਾਂ, ਥਣ ਵੀ ਬਾਹਲਾ ਚੰਗਾ ਬਾਈ
ਹੂੰ, ਮਾਰ ਦਿਆਂਗੇ ਇਹਦੀਆਂ ਵੀ ਧਾਰਾਂ।
ਜਮਾ ਬਾਈ ਜਮਾ, ਸਾਰੇ ਮਾਰਿਆ ਯਾਰ, ਬਛਰੂ ਦੀ ਵੀ ਲੋੜ ਚੱਲਣ ਦੇ।
ਹੂੰ, ਨਹੀਂ ਦਿਸੀ ਜਾਂਦਾ।
ਹਾਂ,
ਬੜੀ ਯਾਰ ਕਮਾਲ ਦੀ ਆ ਥੱਲੇ ਥੱਲੇ ਹਨਾ, ਥੱਲੇ ਥੱਲੇ ਬੜੀ ਕਮਾਲ ਦੀ ਆ।
ਹੈ ਆਂਦਾ ਬਾਈ ਪੱਚੀ ਕਿਲੋ ਦੁੱਧ ਦੀ ਗਾਰੰਟੀ ਦਿੰਨੇ ਆ।
ਪੱਚੀ ਕਿਲੋ ਬਾਈ।
ਹਾਂ, ਅਠਾਰਾਂ ਸਤਾਰਾਂ ਕਿਲੋ ਤਿਆਰ ਆ ਬਾਈ ਹੁਣ। ਲੈ ਮਹਾ ਯਾਰ, ਲੈ ਪੈਰ ਵੀ ਨੀ ਬਾਈ ਪੜਦੀ ਜਿੱਥੇ ਖੜੀ ਆ,
ਬਾਕੀ ਇਹ ਚਵਾਈ ਨਲਕੇ ਵਾਂਗੂ ਵਰਦੀ ਆ ਹਨਾ। ਦੂਜਾ ਚੋਂ ਮਾਰੋ ਜੀ।
ਮਾਰੀ ਦਿੰਦੇ ਮੜੀ।
ਹੂੰ,
ਲੈ
ਓਕੇ ਜੀ, ਦੂਜਾ ਚੋਂ ਮਾਰੋ। ਮੈਂ ਕਿਹਾ ਪੈਰ ਪੱਟਣ ਵਾਲੀ ਵੀ ਹੈ ਨਹੀਂ ਹਨਾ।
ਮਹਾ ਬਾਈ ਅੱਜ ਜਿੱਥੇ ਖੜ ਗਈ ਉੱਥੇ ਹੀ ਖੜੀ ਰੂ ਬੱਚੀ ਯਾਰ।
ਹੂੰ,
ਜੇ ਕਿਸੇ ਨੇ ਆਨਲਾਈਨ ਮੰਗਾਉਣੇ ਤਾਂ ਵੀ ਆਪਣੀ ਗਾਰੰਟੀ ਹੋਊ।
ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹੂੰ
ਆਹ ਦੇਖੋ ਜੀ, ਕਿਤੋਂ ਵੀ ਨਹੀਂ ਯਾਰ ਖੁੰਝੀ ਵੀ ਹਨਾ।
ਬਾਹਲਾ ਭਾਂਡਾ ਭੁੰਡਾ ਬਾਹਲਾ ਕਾਇਮ ਆ ਬੈਠਦਾ।
ਬਸ ਬਾਈ।
ਥਣ ਤੁਹਾਨੂੰ ਦੇਖ ਲੱਗਿਆ, ਦੇ ਦੇ
ਹੂੰ, ਓਕੇ ਜੀ,
ਲੈ
ਓਕੇ। ਹਾਂ ਬਾਈ, ਬੱਗੇ ਇਹਦੇ ਕਿੰਨੇ ਪੈਸੇ, ਡਿਮਾਂਡ ਦੱਸੋ ਇਹਦੀ।
ਜਗਾੜ ਦਿਖਾ ਤੂੰ। ਮੈਂ ਮੁੱਲ ਜਮਾ ਜਾਇਜ਼ ਕਰਾਇਆ ਬਾਈ ਦਾ ਪਝੱਤਰ ਹਜ਼ਾਰ
ਇਹਦਾ ਪਝੱਤਰ, ਉਹਦਾ ਛਿਹੱਤਰ।
ਬਸ ਜਮਾ। ਹਾਂ
ਤੇ ਹੁਣ ਬਾਈ ਲਾਸਟ ਵਾਲੀ ਗਰਲੈਂਡੋ ਚ ਆ ਗਈ ਜਿਹੜੀ,
ਹਾਂ, ਇਹ ਹਾਂ ਇਹ ਵੀ ਇਹ ਵੀ ਬਾਈ ਕੱਲ ਦੀ ਸੂਈ ਆ ਬੱਚੀ।
ਇਹਨੂੰ ਖੋਲ ਲਿਓ ਬਾਹਰ ਨੂੰ। ਇਹ ਵੀ ਕੱਲ ਸੂਪੀ ਤੇ ਪਹਿਲਾ ਸੂਆ ਇਹ।
ਹੂੰ ਇਹ ਪਹਿਲਾਂ ਵੀ ਬੱਚਾ ਨਾੜੂਆਂ ਨਾਲ ਹੀ ਆ ਬੱਚੇ ਨੂੰ ਇਹਦੇ ਵੀ।
ਹੂੰ, ਇਹ ਵੀ ਨਾਲ ਹੀ ਆ ਨਾੜੂਆ। ਓਕੇ ਜੀ।
ਦੇਖ ਤੂੰ ਥਣ ਕੱਢਿਆ ਬੱਚੀ ਨੇ ਇਹਨੇ।
ਹੂੰ, ਲਿਆਓ ਜੀ ਇਹਨੂੰ ਬਾਹਰ ਨੂੰ ਲਿਆਓ।
ਹਾਂ, ਜਮਾ ਬਾਈ ਇੱਕ ਨੰਬਰ ਦੁੱਧ ਇਹਦੇ ਥੱਲੇ ਵੀ ਹੁਣ ਹੋਊਗਾ
ਘਰ ਦੁੱਧ ਪੀਣ ਵਾਲੀ ਹੈ ਨਾ। ਹੂੰ, ਬਹੁਤ ਪਿਆਰੀ ਤੇ ਲਲਾਰੀ ਵੱਛੀ ਆ ਹਨਾ ਯਾਰ।
ਦੇ ਕੁਆਲਟੀ ਬਾਈ ਦੇ।
ਸੂਆ ਪਲੂਣ ਸੂਈ ਆ। ਆਹ ਦੇਖੋ, ਲੈ ਚਲੋ ਲੰਮੀ ਲੈ ਚਲੋ, ਕਰਾ ਦਈਏ ਚੈੱਕ। ਆਹ ਦੇਖੋ ਜੀ, ਬਾਕੀ ਦਾ ਟੁੱਟੀ ਮਰੀ ਨਹੀਂ ਹਨਾ, ਚਾਰ ਚਪੇਰੇ ਦੀ ਸਮੀ ਪਲੀ ਵੀ।
ਹਾਂ ਨਾ ਬਾਈ, ਬਾਹਲੀ ਜਾਨ ਆ, ਬੈਠ ਦੇ, ਸੋਹਣੀ ਸੋਹਣੀ ਬਾਹਲੀ ਆ ਬਾਈ ਯਾਰ।
ਹੂੰ ਮੈਂ ਕਹਿੰਦਾ
ਆਹ ਘਰੇ ਰੱਖਣ ਵਾਲੇ ਆ, ਬਾਹਲੀ ਸੀਲ ਸਾਊ।
ਹੂੰ
ਲੈ
ਲਿਆਓ ਜੀ।
ਐ ਥੱਲੇ ਬੈਠਾ ਐ ਪਤਾ ਨੀ ਲੇਟੀ ਜਾਈ ਥੱਲੇ ਬਾ।
ਥਣ ਥੁਣ ਬੜਾ ਸੋਹਣਾ ਲੱਗਿਆ ਹਨਾ।
ਹਾਂ ਜਿਹੜਾ ਉਹ ਵੀ ਯਾਰ ਬਸ ਬਸੀ ਬਹੁਤ ਸੋਹਣੀ ਹੈ, ਦੇਖ ਬਾਈ,
ਹੂੰ ਕੁਆਲਿਟੀ ਪੂਰੀ ਚੰਗੀ, ਫੇਸ ਦੀ ਚੰਗੀ ਕੁਆਲਿਟੀ।
ਘਰੇ ਰੱਖਣ ਵਾਲੇ ਜਮਾ ਯਾਰ।
ਹੂੰ ਹੂੰ ਜਮਾ ਜਮਾ।
ਹੂੰ
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਚਾਰ ਚਫੇਰੋਂ ਕਰੋ ਚੈੱਕ। ਲੈ ਚਲੋ ਜੀ।
ਇੱਕੋ ਹੀ ਥਾਣਾ ਯਾਰ, ਲੈ ਬਾਈ ਖਾ ਯਾਰ, ਲੈ ਦੇਖੀ ਥਾਣਾ ਲੈ ਲੈ ਵਾ।
ਹੂੰ ਉਹ ਤਾਂ ਫਿਰ ਦੇਖ ਕੇ ਲਈ ਹੁੰਦੀ ਹੈ ਨਾ ਹਨਾ।
ਹਾਂ ਯਾਰ ਐ ਬਾਈ ਇੱਥੇ ਨੇ ਕੀ ਯਾਰ ਕੁਛ ਕਣਾ ਜਿਵੇਂ ਭਲੂਣਾ ਲੈ ਲੈ ਅਸੀਂ ਮਾਰਦੇ ਆਂ ਤਾਂ ਵੀ ਆਪਾਂ ਲੈ
ਦੂਜਿਆਂ ਚੋਂ ਵੀ ਮਾਰ ਦਿਓ,
ਲੈ
ਦੂਜਾ ਚੋਂ ਵੀ ਮਾਰੋ।
ਅਜੇ ਕੋਈ ਪਸਮਾਈ ਨਾਲੇ ਬੱਚਾ ਨਹੀਂ ਲਾਇਆ ਕੋਈ।
ਮੈਂ ਕਹਿੰਦਾ ਯਾਰ ਸੀਲ ਹੀ ਵਾਲੀ ਆ ਇਹਦਾ ਹਨਾ।
ਲੈ ਲੈ
ਚਲੋ ਬਸ ਜੀ,
ਉੱਥੇ ਮਾਂ ਦੇ ਤਾਂ ਵੀ ਨਹੀਂ ਯਾਰ, ਲੈ ਬਾਹਲਾ ਚੰਗਾ ਥਾਂ।
ਨਾ ਲੋੜ ਹੀ ਨਹੀਂ ਬਸ। ਇਹਦਾ ਕੀ ਡਿਮਾਂਡ ਆ ਗਈ ਬਾਈ?
ਦੇਖੀ ਬਾਈ ਕੱਢਿਆ ਹੁਣ ਇੱਧਰ।
ਡਿਮਾਂਡ
ਇਹਦਾ ਬਸ ਜਮਾ ਯਾਰ ਚੌਂਹਠ ਹਜ਼ਾਰ ਲੈ ਲੈ।
ਸੱਠ ਤੇ ਚਾਰ ਚਾਹੇ ਰੇਟ ਆ ਜਮਾ ਹਨਾ, ਚੌਂਹਠ ਹਜ਼ਾਰ ਤੁਹਾਨੂੰ ਮਿਲ ਜਾਣੀ ਆ।
ਚਾਰ ਹਾਂ ਜਮਾ ਜਮਾ ਜਾਇਜ਼ ਮੁੱਲ ਆ ਬਾਈ ਯਾਰ, ਮਾਨ ਮਾਨ ਤਾਨ ਕਰ ਦਿਆਂਗੇ।
ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਤਿੰਨ ਵਹਿੜਾਂ ਸੀ, ਤਿੰਨੇ ਤੁਹਾਨੂੰ ਬਾਈ ਤੋਂ ਚੈੱਕ ਕਰਾਤੀਆਂ।
ਹੂੰ
ਦੋ ਦੇ ਮਗਰ ਵੱਛੀਆਂ ਤੇ ਇੱਕ ਮਗਰ ਹੈਗਾ ਜੀ ਬੱਚਾ। ਕੁਆਲਿਟੀ ਸਾਰੀਆਂ ਦੀ ਚੰਗੀ, ਕੰਪਰੋਮਾਈਜ਼ ਕਿਸੇ ਚ ਨਹੀਂ ਕੁਆਲਿਟੀ 'ਚ।
ਆਪਣੀ ਬਾਈ ਯਾਰ ਥਣਾਂ ਦੀ ਗਾਰੰਟੀ ਹੈ, ਜੇਰ ਦੀ ਗਾਰੰਟੀ ਹੈ, ਠੀਕ ਹੈ, ਸਾਰੀਆਂ ਗਾਈਆਂ ਦੀ ਜ਼ਿੰਮੇਵਾਰੀ ਹੈ।
ਹੂੰ ਹੂੰ ਚੰਗੀਆਂ ਵਹਿੜਾਂ ਆ ਗਈਆਂ ਜੀ, ਠੰਡੀ ਸੀਲ ਦੀ ਗਾਰੰਟੀ, ਤਿੰਨੇ ਸੂਈਆਂ ਸਵਾਈਆਂ ਬਾਕੀ।
ਹਾਂ ਠੰਡੀ ਸੀਲ ਦੀ ਗਾਰੰਟੀ ਹੈ ਬਾਈ ਆਪਣੀ ਯਾਰ। ਤਿੰਨੇ ਸੂਈਆਂ ਸਵਾਈਆਂ, ਆਹ ਰਾਤ ਸੂਈਆਂ ਦੋ, ਆਹ ਪਰਸੋਂ ਸੂਈਆਂ ਬੈੜ।
ਜਰੂਰ ਬਾਈ ਨਾਲ ਕਰਿਓ ਸੰਪਰਕ। ਹੂੰ ਤੇ ਨੰਬਰ ਬਾਈ ਫੇਰ ਬੋਲ ਦਿਓ।
ਅਠਾਨਵੇਂ ਸੱਤ ਇਕਾਹਠ ਬਾਈ ਚੌਵੀ ਛੇ ਸੱਤਰ।
ਪਿੰਡ ਚੌਕੇ, ਜ਼ਿਲ੍ਹਾ ਤਹਿਸੀਲ ਬਾਲਿਆਂ ਵਾਲੀ।
ਹੂੰ ਬਠਿੰਡਾ। ਹੂੰ ਦੇਖ ਬਾਈ ਬੈੜ ਹੁਣ ਉਤਰੀ ਜਾ ਰਹੇ।
ਜਰੂਰ ਬਾਈ ਨਾਲ ਕਰਿਓ ਸੰਪਰਕ। ਧੰਨਵਾਦ।